ਬਸ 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 ਮੇਰਾ ਬਾਬੂ।
ਕੀ ਬਣ ਕੇ ਆ ਗਿਆ ਮੇਰੇ ਬੱਚਿਆਂ ਦਾ?
ਚਲੋ ਬਸ।
ਜੱਗੂ ਦੀ ਮਾਂ ਸੇਫ ਨਹੀਂ ਤੇ ਅਸੀਂ ਅੱਗ ਲੱਗਿਆ। ਮਾਵਾਂ ਸਾਰਿਆਂ ਦੀਆਂ ਸਾਂਝੀਆਂ।
ਮਾਵਾਂ ਮਾਰੀਆਂ ਕਦੀ ਮਾਰੀਆਂ ਕਿਉਂ? ਆਹ ਜੱਗੂ ਦੀ ਮਾਂ ਮਾਰੀ ਆ।
ਉਹਨਾਂ ਦੇ ਲੋਕਾਂ ਦੀਆਂ ਭੈਣਾਂ ਵਸਾਈਆਂ।
ਇੱਕ ਦੀ ਮਾਂ ਨਹੀਂ, ਉਹ ਸਾਰੇ ਪਿੰਡ ਦੀ ਮਾਂ।
ਕੋਈ ਪੁਲਿਸ ਨੇ ਦੱਸਿਆ ਜੀ ਕਿ ਪਿੱਛੇ ਕਤਲ ਦੇ ਕੌਣ ਨੇ? ਕੋਈ ਗ੍ਰਿਫਤਾਰੀ ਦੀ ਗੱਲ ਹੋਈ?
ਕੋਈ ਨਹੀਂ, ਕੁਛ ਨਹੀਂ ਦੱਸਿਆ।
ਪੁਲਿਸ
ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਸੀ ਉਹਦਾ?
ਨਹੀਂ ਭੈਣ, ਇਹੋ ਗੱਲ ਮੇਨ ਮਾਰਨ ਵਾਲਾ ਜਿਹੜਾ ਸਾਹਮਣੇ ਆਏ, ਦੱਸੇ ਵੀ ਕੀ ਪ੍ਰੋਬਲਮ ਸੀ, ਕਿਉਂ ਮਾਰੀ ਸੀਗੀ, ਹੈ ਬੇਕਲਾ ਕਿਉਂ ਮਾਰੀ ਸੀਗੀ?
ਤੁਹਾਨੂੰ ਬੀਬੀ ਤੁਹਾਨੂੰ ਕਿਹਦੇ ਤੇ ਸ਼ੱਕ ਆ, ਕੋਈ
ਜੱਗੂ ਦੀ ਮਾਂ ਸੇਫ ਨਹੀਂ। ਪਤਾ ਨਹੀਂ ਲੱਗਦਾ।
ਵਰਤ ਲਿਆ ਮੰਤਰੀਆਂ ਨੇ ਸਾਡੀ ਭੈਣ ਨੂੰ, ਵਰਤਿਆ
ਕੱਲ ਦਾ ਕੋਈ ਮੰਤਰੀ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ। ਕੋਈ ਮੰਤਰੀ ਇਹਨਾਂ ਘਰ ਕੋਈ ਗੱਲ ਕਰਨ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ। ਕਿਉਂ? ਉਹਨਾਂ ਜਗਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਤੇ ਗਾੜੀ ਲੱਗੇ, ਕੋਈ ਇਹਨਾਂ ਦੇ ਘਰ ਕੱਲ ਦਾ ਕਿਉਂ ਨਹੀਂ ਆਇਆ? ਕੋਈ ਨਹੀਂ ਆਇਆ। ਆਪਣੇ ਆਪਣੇ ਏਰੀਆ ਦੇ ਜਿੱਧਰ ਰੰਧਾਵਾ ਸਾਰੇ ਆਉਣ। ਇਹ ਆਮ ਆਮ ਪਬਲਿਕ ਆ, ਕੋਈ ਵੀ ਕਿਹੜਾ ਡੈਥ ਹੁੰਦੀ ਸਾਰੇ ਦਾ ਆਉਣਾ। ਸ਼ਹਿਰੀ ਕਲਸੀ ਨਹੀਂ ਆਇਆ। ਸ਼ਹਿਰੀ ਕਲਸੀ ਦੀ ਹਮੇਸ਼ਾ ਜੱਗੂ ਨੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ? ਤੇ ਜਦੋਂ ਤੱਕ ਜੱਗੂ ਨੂੰ ਇਨਸਾਫ ਨਹੀਂ ਮਿਲਦਾ ਜਾਂ ਤੇ ਅੰਦਰ ਬੈਠੇ ਤੋਂ ਉੱਤੇ ਇੰਨੇ ਪਰਚੇ ਕੀਤੇ ਜਾਂਦੇ ਆ।
ਇਹਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਹੈ। ਇੱਥੇ ਕੀ ਹੈ, FIR 185 ਜਿਹੜੀ ਦਰਜ ਹੋਈ ਹੈ 27 ਤਰੀਕ ਨੂੰ, ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਹੈ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਤੇ ਬਾਡੀ ਲੈ ਕੇ ਕੱਲ੍ਹ ਇਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਹੈ, ਉਹ ਅਸੀਂ ਉਹਦੇ 185 ਵਿੱਚ ਹੀ ਉਹਦੀ ਇਹ ਤਾਂ ਉਹ ਮੁਦਈ ਦੱਸ ਸਕਦੇ ਆ।
ਆਪਣੀ ਕੀ ਲਿਖਿਆ ਸੀ ਜੀ? ਨਹੀਂ, ਕੀ ਲਿਖਿਆ?
ਹਾਂ, ਉਹਦੇ ਬਾਰੇ ਦੱਸ ਸਕਦੇ।
ਕੀ ਲਿਖਿਆ ਸੀ?
ਨਹੀਂ, ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ, ਆਲਰੇਡੀ ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੋਲ ਦੋ ਭਾਜੀ।
ਹਾਂ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ, ਲਗਭਗ ਉਹ ਲੱਗੇ ਆ ਪ੍ਰੋਸੈਸ ਤੇ।
ਉਹ ਆਪਰੇਸ਼ਨ ਭਾਈ ਨਾਂ ਅੱਗੇ ਬੋਲਣ ਦੇ ਬੋਲ।
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ।
ਕੀ ਨਾਮ ਉਹ?
ਮੈਨੂੰ ਨਹੀਂ ਹੈ।
ਖਿਲਾਫ?
ਉਹ ਦੇਖੋ, ਇਹ ਤਾਂ ਮਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰਕ ਕੀਤੀ ਆ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫਿਰ ਇੱਧਰ ਬਦਲ ਗਿਆ। ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਹੈ, ਇਹ ਆਪਾਂ ਕਰਦੇ ਆ, ਕੋਈ ਗੱਲ ਨਹੀਂ। ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਆ।
ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ।
ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ।
ਜੋ ਵੀ ਉਹਦਾ ਆਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਹ ਕ੍ਰਿਮੇਸ਼ਨ ਕਰਨਗੇ ਸਰ, ਇਹ ਕੀ ਕਹਿੰਦੇ?
ਹਾਂ ਹਾਂ, ਜ਼ਰੂਰ। ਇਹ ਆਪਣੀ ਉਹਦੀ ਨੂੰਹ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਣੀ ਹੈ, ਸ਼ਾਇਦ ਹੁਣੇ ਆ 2-3 ਵਜੇ ਕਹਿ ਰਹੇ ਆ। ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹੋ।
ਹੁਣ ਡੈਡ ਬੋਡੀ ਚੁੱਕ ਕੇ ਲੈ ਚੱਲੇ ਜੀ?
ਹਾਂ, ਲੈ ਚੱਲਿਆ। ਉਹਨਾਂ ਵਿਸ਼ਵਾਸ ਦੇ ਦਿੱਤਾ ਵੀ ਜਿਹੜੇ ਸਰਪੰਚ ਨੇ ਉਹ ਕਹਿੰਦੇ ਅਸੀਂ ਜਾ ਰਹੇ ਹਾਂ।
ਪਰਿਵਾਰ ਮੰਨ ਗਏ ਜੀ?
ਹਾਂਜੀ, ਮੰਨ ਗਏ।